ਕੀਨ ਜਿਹੜਾ ਆਪਸ ਵਿੱਚ ਜਿਹੜਾ ਕੋਈ ਇਸ਼ੂ ਥੋੜਾ ਬੋਤਾ ਆਇਆ ਸੀਗਾ ਉਹ ਯੂਸੂਲੀ ਕਈ ਵਾਰੀ ਆ ਜਾਂਦਾ ਹੁੰਦਾ ਜਦੋਂ ਏਡਾ ਵੱਡਾ ਕੰਮ ਆਪਾਂ ਕਰਦੇ ਆ ਤਾਂ ਆਪਸ ਦੇ ਵਿੱਚ ਕਈ ਵਾਰੀ ਕੁਝ ਮਤਭੇਦ ਆ ਜਾਂਦੇ ਆ ਉਹ ਸਾਰੇ ਰਿਜ਼ੋਲਵ ਹੋ ਗਏ ਐ ਤੇ ਕੋਈ ਵੀ ਹੁਣ ਦਿੱਕਤ ਨਹੀਂ ਹੈਗੀ ਐ ਹੁਣ ਮੰਡੀ ਬੜੀ ਆਰਮਨਾਲ ਤੇ ਬੜੀ ਵਧੀਆ ਤਰੀਕੇ ਨਾਲ ਚੱਲੇਗੀ ਥੈਂਕ ਯੂ ਜਿਹੜੇ ਵੀ ਮਤਭੇਦ ਸੀ ਉਹ ਸਾਰੇ ਰਿਜ਼ੋਲਵ ਹੋ ਗਏ ਜਿਹੜੀ ਟ੍ਰੈਪਲਾਈਨ ਦੇ ਪੀਸੀਬੀ ਤੋਂ ਇਹਨਾਂ ਨੂੰ ਲੰਘਤ ਮੈਂ ਉਹੀ ਕਹਿ ਰਿਹਾ ਨਾ ਜਿਹੜੇ ਵੀ ਮਤਬੇਦ ਸੀਗੇ ਉਹ ਸਾਰੇ ਰਿਸੋਲਵ ਹੋ ਗਿਆ ਹੁਣ ਕਿਸੇ ਤਰ੍ਹਾਂ ਦਾ ਕੋਈ ਇਸ਼ੂ ਪੈਂਡਿੰਗ ਨਹੀਂ ਹੈਗਾ ਤੇ ਹੁਣ ਮੰਡੀ ਆਪਾਂ ਆਪਾਂ ਮੰਡੀ 'ਚ ਚੱਲਦੇ ਆਂ ਨਲੇ ਹੁਣ ਆਪਾਂ ਜੇ ਕੋਈ ਬੋਲੀ ਬੁੱਲੀ ਹੈਗੀ ਉਹ ਵੀ ਦੇਖ ਲਈਏ ਠੀਕ ਹੈ ਜੀ ਥੈਂਕ ਯੂ ਠੀਕ ਹੈ ਜੀ ਹਾਂਜੀ ਇੱਕ ਮਿੰਟ ਰਹਿਓ ਉਹ ਬਾਕੀ ਕਹਿਣਾ ਥੋੜਾ ਅੱਜ ਤੁਸੀਂ ਦੋ ਤੁਸੀਂ ਦੋ ਬਾਕੀ ਹੈ ਤੁਹਾਡਾ ਜੀ ਅ ਪਿਛਲੇ ਦਿਨੀ ਜੋ ਵਿਦਵਾਨ ਜੀ ਦਾ ਆਪਣਾ ਦਵਿੰਦਰ ਜੀ ਦਵਿੰਦਰ ਵਿਦਵਾਨ ਜੀ ਵੱਲੋਂ ਜੋ ਕੁਝ ਮਿਸ ਅੰਡਰਸਟੈਂਡਿੰਗ ਹੋਈ ਸੀ ਕਿ ਉਹ ਅੱਜ ਬੈਠ ਕੇ ਆਪਸ ਸੋਲਵ ਹੋ ਗਈ ਹੈ ਤੇ ਮੈਂ ਤਾਂ ਹੁਣ ਇਹੀ ਚਾਹਾਂਗਾ ਕਿ ਜਿਹੜੀ ਮੰਡੀ ਹੈਗੀ ਬੜੀ ਸਮੂਥ ਚੱਲੇ ਜੇ ਦਵਿੰਦਰ ਜੀ ਨੂੰ ਕਿਤੇ ਮੇਰੀ ਲੋੜ ਹੋਵੇ ਤੇ ਮੈਂ ਇਹਨਾਂ ਨਾਲ ਖੜਾ ਹੈ ਕਲੀਅਰ ਜੀ ਕੱਲ ਮੇਰੀ ਡਿਊਟੀ ਬੰਦ ਦੀ ਹੈ ਪੂਰੇ ਦਾ ਇਨਚਾਰਜ ਹੋਣ ਦੇ ਨਾਤੇ ਤੇ ਬਾਕੀ ਜਿਹੜੇ ਕੋਈ ਮਨਮਟਾਰ ਸੀ ਦੂਰ ਹੋ ਗਏ ਸਾਰੇ ਖਤਮ ਕਰ ਦਿੱਤੇ ਸੀ ਚਲੋ ਉਹ ਜਿਹੜੇ ਕੀਤੇ ਹੈਗੇ ਜੀ ਉਹ ਸ਼ਾਮ ਤੱਕ ਅਸੀਂ ਇਹਨਾਂ ਨੂੰ ਬਹਾਲ ਕਰ ਦਿਆਂਗੇ ਠੀਕ ਹੈ ਜੀ ਥੈਂਕ ਯੂ ਜੀ ਜਦੋਂ ਉਹ ਬਹੁਤ ਚੱਲਦੇ ਨੇ ਠੀਕ ਹੈ ਦੇਖੋ ਇਹ ਦੇਖੋ ਇਹ ਕੜੀਦਰ ਕੜੀ ਜੁੜੀ ਵੀ ਹੁੰਦੀ ਅੱਗੇ ਅਸੀਂ ਰਲ ਮਿਲ ਕੇ ਆਪਣੀ ਮੰਡੀ ਚਲਾਵਾਂਗੇ ਜ਼ਿਮੀਂਦਾਰ ਨੂੰ ਵਿੱਲਾ ਕਰਕੇ ਘਰ ਭੇਜਾਂਗੇ ਕੋਈ ਗੁੱਸਾ ਗਿੱਲਾ ਤਾਂ ਨਹੀਂ ਹੈਗਾ ਕੋਈ ਗੁੱਸਾ ਗਿੱਲਾ ਨਹੀਂ ਸਾਰੇ ਸਾਡੇ ਭਾਈ ਆ ਅਸੀਂ ਕਾਰੋਬਾਰ ਕਰਨਾ ਮੇਰੇ ਕੋਲੇ ਖਬਰਾਂ ਆ ਰਹੀਆਂ ਸੀਗੀਆਂ ਕਿ ਮੰਡੀ ਦੇ ਜਿਹੜੇ ਵਪਾਰੀ ਨੇ ਉਹਨਾਂ ਨੂੰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੇ ਕੁਝ ਅਪਸ਼ਬਦ ਬੋਲੇ ਕੋਸ਼ ਕਰਕੇ ਇਹ ਜਿਹੜੀ ਕਲਪ ਸਾਰਾ ਭੜਕਿਆ ਮਾਮਲਾ ਉਹ ਉਸ ਤੋਂ ਬਾਅਦ ਇਹਨਾਂ ਦੇ ਲਾਇਸੈਂਸ ਕੈਨਸਲ ਕੀਤੇ ਗਏ ਸਸਪੈਂਡ ਕੀਤੇ ਗਏ ਤਾਂ ਮੈਂ ਇਹ ਹੀ ਕਹੂੰਗੀ ਕਿ ਜੇ ਕੋਈ ਗੱਲ ਹੈ ਜੇ ਕੋਈ ਕਿਸੇ 'ਚ ਕਮੀ ਪਾਈ ਜਾਂਦੀ ਹੈ ਉਹਦੀ ਇਨਕੁਆਰੀ ਕੀਤੀ ਜਾਂਦੀ ਹੈ ਇਹ ਨਹੀਂ ਹੁੰਦਾ ਵੀ ਸਿੱਧਾ ਹੀ ਤੁਗਲਕੀ ਤੁਗਲਕੀ ਫਰਮਾਨ 'ਚ ਸਜਾਇਆ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਵਪਾਰੀ ਸਾਡੇ ਮਾਨਯੋਗ ਨੇ ਰਿਸਪੈਕਟਡ ਨੇ ਦੇਖੋ ਜੇ ਵਪਾਰ ਚੱਲਦਾ ਤਾਂ ਹੀ ਹਲਕੇ ਤਰੱਕੀਆਂ ਕਰਦੇ ਨੇ ਤੇ ਪਰ ਇੱਕਦਮ ਵਪਾਰੀਆਂ ਨੂੰ ਚੋਰ ਕਹਿਣਾ ਜਦ ਤੱਕ ਮੈਂ ਕਹਿੰਨੀ ਆ ਸਾਬਿਤ ਕਰੋ ਕੋਈ ਚੋਰ ਹੈ ਉਹਨੂੰ ਸਾਬਿਤ ਕਰੋ ਉਹਨੂੰ ਮਿਲ ਕੇ سزا ਦੇਵਾਂਗੇ ਜੇ ਵਪਾਰੀ ਚੋਰ ਹੈ ਤਾਂ ਪਹਿਲਾਂ ਜਿਹੜੇ ਅਫੀਸਰ ਸੀਗੇ ਸੁੱਤੇ ਪਏ ਸੀ ਜਾਂ ਉਹਨਾਂ ਦੇ ਹਿੱਸੇਪੱਤੀਆਂ ਸੀਗੇ ਇਸ ਕਰਕੇ ਉਹਨਾਂ ਦੇ ਕੋਈ ਕਾਰਵਾਈਆਂ ਨਹੀਂ ਕੀਤੀਆਂ ਗਈਆਂ ਪਰ ਜਿਹੜਾ ਕੱਲ ਹੋਇਆ ਉਹ ਬਹੁਤ ਨਿੰਦਨਯੋਗ ਹੈ ਜਿਹੜੇ ਇਹਨਾਂ ਦੇ ਲਾਇਸੈਂਸ ਸਸਪੈਂਡ ਕੀਤੇ ਗਏ ਨੇ ਤੇ ਵਪਾਰੀਆਂ ਨੂੰ ਚੋਰੀ ਕਿਹਾ ਗਿਆ ਉਹਦੀ ਮੈਂ ਬਹੁਤ ਨਿੰਦਾ ਕਰਦੀ ਆ ਉਹਨਾਂ ਨੇ ਮਤਲਬ ਕਿਹਾ ਸੀ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਸਪਸ਼ਟਿਕਨ ਦੇਣ ਵਾਸਤੇ ਚੋਰੀ ਦਾ ਕਹਿ ਰਹੇ ਨੇ ਮੈਂ ਕੋਈ ਜਵਾਬ ਦਿੱਤਾ ਉਹਨਾਂ ਦਾ ਇਹ ਜੀ ਕੀ ਇਹਨਾਂ ਨੇ ਗੁਨਾਹ ਕਰਤੇ ਇਹਨਾਂ ਨੇ ਕੋਈ ਮਰਡਰ ਕਰਤੇ ਜਿਹੜੇ 24 ਘੰਟੇ ਦਿੱਤੇ ਗਏ ਔਰ ਛੁੱਟੀ ਵਾਲੇ ਦਿਨੀ ਚੱਕ ਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਇਹ ਜਿਹੜੀਆਂ ਬਦਲੇਖੋਰੀ ਦੀਆਂ ਭਾਵਨਾ ਹੈ ਜਾਂ ਗਲਤ ਇਹ ਕੀਤਾ ਗਿਆ ਇਹ ਬਹੁਤ ਨਿੰਦਨਯੋਗ ਹੈ ਸੀਐਮ ਸਾਹਿਬ ਦੀ ਨ ਅਸੀਂ ਵਪਾਰੀਆਂ ਨੂੰ ਜਿਹੜੇ ਧਰਨੇ ਤੇ ਬੈਠੇ ਇਹਨਾਂ ਦਾ ਧਰਨਾ ਹੁਣ ਐਸਡੀਐਮ ਸਾਹਿਬ ਗਏ ਨੇ ਜਲਦੀ ਖਤਮ ਕੀਤਾ ਜਾ ਰਿਹਾ ਪਰ ਮੈਂ ਇੱਕ ਵਪਾਰੀਆਂ ਦੇ ਵੀਰਾਂ ਦੀ ਤਾਰੀਫ ਵੀ ਕਰੂੰਗੀ ਕਿ ਇਹਨਾਂ ਨੇ ਆਪਦਾ ਰੋਸ ਕੀਤਾ ਪਰ ਮੰਡੀ ਨਹੀਂ ਬੰਦ ਹੋਣ ਦਿੱਤੀ ਮੰਡੀ ਤੇ ਪੱਖਾ ਚੱਲ ਰਿਹਾ ਲੇਬਰ ਲੱਗੀ ਹੋਈ ਹੈ ਕਿਸਾਨ ਵੀਰ ਆਪਦੀ ਕੰਨਕ ਲਿਹਾ ਰਹੇ ਨੇ ਇਹਨਾਂ ਨੇ ਆਪਦਾ ਰੋਸ ਕੀਤਾ ਪਰ ਮੰਡੀ ਦਾ ਨੁਕਸਾਨ ਨਹੀਂ ਹੋਣ ਦਿੱਤਾ ਬਟ ਕੱਲ੍ਹ ਤਾਂ ਇਹਨਾਂ ਨੇ ਇਹ ਕਿਹਾ ਸੀਗਾ ਜੀ ਪ੍ਰਧਾਨ ਸਾਹਿਬ ਵੱਲੋਂ ਵੀ ਅੱਜ ਮੰਡੀ ਰਾਜਪਤ ਬੰਦ ਹੋਊਗੀ ਜੇ ਮਸ ਹੱਲਾ ਨਿਕਲਿਆ ਫਿਰ ਕਰ ਲੂੰ ਸਾਰੇ ਜਿਲ੍ਹਾ ਬੰਦ ਹੋਊਗਾ ਜੀ ਉਹ ਤੇ ਫਿਰ ਖਾਲਾ ਜੀ ਉਤਰੇ ਜੀ ਨਹੀਂ ਦੇਖੋ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ ਕੀ ਨਾ ਕਿਹਾ ਮੈਂ ਆਪਣੀ ਰਾਜਪੁਰਾ ਮੰਡੀ ਦੀ ਗੱਲ ਕਰ ਰਹੀ ਆ ਅੱਜ ਉਹਨਾਂ ਨੇ ਮੰਡੀ ਨਹੀਂ ਬੰਦ ਕੀਤੀ ਉਹਨਾਂ ਨੇ ਸਰਕਾਰ ਦਾ ਮੰਡੀ ਦਾ ਰਾਜਪੁਰੇ ਦਾ ਸਾਰਿਆਂ ਦਾ ਧਿਆਨ ਰeis ਵੱਲੋਂ ਰੱਖਿਆ ਕਿ ਕੀ ਸਾਡੇ ਕਿਸਾਨ ਵੀਰ ਜਿਹੜੇ ਫਸਲ ਲੈ ਕੇ ਆਏ ਆ ਉਹਨਾਂ ਦਾ ਨੁਕਸਾਨ ਨਾ ਹੋਵੇ ਪਰ ਹਾਂ ਉਹਨਾਂ ਨੇ ਆਪ ਦਾ ਰੋਸ਼ ਵੀ ਸਾਰੇ ਵਪਾਰੀਆਂ ਨੇ ਪੂਰਾ ਪ੍ਰਗਟ ਕੀਤਾ ਤੇ ਉਹ ਰੋਸ਼ ਦਾ ਜਿਹੜਾ ਹੈਗਾ ਹੱਲ ਹੁਣ ਜਲਦੀ ਨਿਕਲਿਆ ਆਊਗਾ ਐਸ ਡੀ ਐਮ ਸਾਹਿਬ ਗਏ ਨੇ ਔਰ ਜਲਦੀ ਇਸ ਦਾ ਹੱਲ ਕੱਢ ਕੇ ਲਿਆਣਗੇ ਕੀ ਹੁਣ ਖਾਲੀ ਅਸਦੀਮ ਸਾਹਿਬ ਗਏ ਨੇ ਮੈਂ ਇਹ ਇਹ ਕਹੂੰਗੀ ਕਿ ਇਹਨਾਂ ਦੇ ਲਾਇਸੈਂਸ ਬਹਾਲ ਹੋਣਗੇ ਆਪਦਾ ਕੰਮ ਕਰਨਗੇ ਹਾਂ ਜੇ ਕੋਈ ਕਸੂਰਵਾਰ ਹੈ ਉਹਦੇ ਕਾਰਵਾਈਆਂ ਹੋਣਗੀਆਂ ਇਨਕੁਆਰੀਆਂ ਹੋਣਗੀਆਂ ਪਰ ਇਹ ਨਹੀਂ ਕਿ ਲਾਇਸੈਂਸ ਸਸਪੈਂਡ ਕਰਕੇ ਕਿਸੇ ਨੂੰ ਇਕਦਮ ਹੀ ਫਾਹਾ ਦਿੱਤਾ ਜਾਵੇ ਜੋ ਇਸ਼ੂ ਤੁਸੀਂ ਕਹਿ ਰਹੇ ਹੋ ਅੱਜ ਸੋਲਵ ਹੋ ਜਾਏਗਾ ਜੋ ਹੁਣ ਇਹਨਾਂ ਬੰਦਾ ਦੇ ਵਿੱਚ ਜੋ ਮਤਭੇਦ ਪੈਦਾ ਹੋਏ ਨੇ ਆਉਣ ਵਾਲੇ ਸਮੇਂ ਵਿੱਚ ਫਿਰ ਵੀ ਇਤਨਾ ਕੋਈ ਇਸ਼ੂ ਖੜਾ ਹੋਵੇ ਦੇਖੋ ਆਉਣ ਵਾਲੇ ਸਮੇਂ ਤਾਂ ਆਪਾਂ ਨੂੰ ਘੰਟੇ ਦਾ ਨਹੀਂ ਪਤਾ ਕੀ ਹੋਣਾ ਆਉਣ ਵਾਲੇ ਸਮੇਂ ਦਾ ਮੈਂ ਕੀ ਦੱਸ ਸਕਦੀ ਹਾਂ ਇਸ ਕਰਕੇ ਆਪਾਂ ਅੱਜ ਦਾ ਜਿਹੜਾ ਇਸ਼ੂ ਹੈ ਇਹ ਪਹਿਲਾਂ ਇਹਨੂੰ ਸੋਲਵ ਕਰਕੇ ਆਪਦੀ ਮੰ 好，各位，各位。